ਅੱਜ ਯੂਨੀਵਰਸਿਟੀ ਦਾ ਪਹਿਲਾ ਦਿਨ ਸੀ। ਕਿੰਨੀਆਂ ਹੀ ਮਿੰਨਤਾਂ ਕਰਕੇ ਮੈਂ ਮੰਮੀ ਨੂੰ ਮਨਾਇਆ ਸੀ ਅੱਗੇ ਦੀ ਪੜ੍ਹਾਈ ਕਰਨ ਵਾਸਤੇ। ਹਾਏ, ਜੇ ਪਾਪਾ ਮੇਰਾ ਸਾਥ ਨਾ ਦਿੰਦੇ ਤਾਂ ਸ਼ਾਇਦ ਮੈਂ ਅੱਜ ਆਪਣੇ ਨਾਨਕੇ ਮਲੋਟ ਦੇ ਕਿਸੇ ਪਿੰਡ ਵਿੱਚ ਮੰਮੀ ਦੇ ਦੂਰ ਦੇ ਰਿਸ਼ਤੇਦਾਰ ਦੇ ਨਲਾਇਕ ਜਿਹੇ ਕੈਮਿਸਟ ਦੇ ਘਰ ਰੋਟੀਆਂ ਪਕਾ ਰਹੀ ਹੁੰਦੀ। ਪਿੰਡ ਦੇ ਸਾਂਝੇ ਵੱਡੇ ਪਰਿਵਾਰ 'ਚੋਂ ਜਿੱਥੇ ਚਾਰ ਤਾਇਆ ਤੇ ਦੋ ਕੁਆਰੀਆਂ ਭੂਆ ਵਿੱਚੋਂ ਸਭ ਤੋਂ ਛੋਟੇ ਮੁੰਡੇ ਬੂਟਾ ਸਿੰਘ ਦੀ ਧੀ ਰਣਜੀਤ ਕੌਰ ਰਾਣੋ ਪੜ੍ਹਨ ਦੀ ਜਿੱਦ ਕਰ ਰਹੀ ਸੀ। ਜਿੱਦ ਵੀ ਯੂਨੀਵਰਸਿਟੀ ਦੀ ਹੈ ਨਾ ਬਾਕਮਾਲ। ਖ਼ੁਆਬ ਜੋ ਕਦੇ ਪੂਰਾ ਵੀ ਹੋਵੇਗਾ, ਸੋਚਿਆ ਨਹੀਂ ਸੀ। ਬੀਏ ਤਾਂ ਪਿੰਡ ਦੇ ਨੇੜੇ ਬਣੇ ਪ੍ਰਾਈਵੇਟ ਕਾਲਜ ਹੋਣ ਕਰਕੇ ਸੌਖੀ ਕਰ ਲਈ ਸੀ। ਸ਼ਾਇਦ ਕਾਲਜ ਦਾ ਸੰਚਾਲਕ ਮੇਰੇ ਤਾਇਆ ਜੀ ਦਾ ਆੜੀ ਸੀ, ਜਿਸ ਨੇ ਤਾਇਆ ਜੀ ਨੂੰ ਇਹ ਕਹਿ ਕੇ ਮਨਾ ਲਿਆ ਸੀ ਬਈ ਜੇ ਤੁਸੀਂ ਬੱਚੇ ਨਹੀਂ ਭੇਜੋਗੇ ਤਾਂ ਸਾਡਾ ਕਾਲਜ ਕਿਵੇਂ ਚੱਲੇਗਾ? ਏਡੇ ਪਰਿਵਾਰ ਵਿੱਚੋਂ 5-7 ਬੱਚੇ ਤਾਂ ਕਿੱਡੀ ਕੁ ਗੱਲ ਹੈ। ਇਹ ਕਹਿ ਕੇ ਸਾਰੇ ਜ਼ੋਰ ਦੀ ਹੱਸ ਪਏ ਤੇ ਸ਼ਾਇਦ ਤਾਇਆ ਜੀ ਵੀ ਇਸੇ ਸੋਚ ਵਿੱਚ ਪੈ ਗਏ ਕਿ ਸਾਡੇ ਵਿੱਚੋਂ ਕਿਸੇ ਕਾਲਜ ਨਹੀਂ ਦੇਖਿਆ। ਤਾਇਆ ਜੀ ਨੇ ਜ਼ੋਰ ਦੀ ਆਵਾਜ਼ ਮਾਰੀ, ਰਾਣੋ ਨੀ ਰਾਣੋ ਪੁੱਤ, ਕਿਹੜੀ ਜਮਾਤ ਵਿੱਚ ਪੜ੍ਹਦੀ ਏਂ ਭਲਾ? ਮੈਂ ਸੰਗਦੀ ਸੰਗਦੀ ਨੇ ਕਿਹਾ, ਤਾਇਆ ਜੀ ਪਲੱਸ 2 ਦੇ ਪੇਪਰ ਦਿੱਤੇ ਨੇ ਐਤਕੀ, ਬਸ ਰਿਜ਼ਲਟ ਆਉਣ ਵਾਲਾ। ਇੰਨੀ ਗੱਲ ਸੁਣਦਿਆਂ ਹੀ ਘਰ ਆਏ ਗਰਮੀਆਂ ਵਿੱਚ ਵੀ ਪਾਏ ਹੋਏ ਪੈਂਟ ਕੋਟ ਵਾਲੇ ਸਰਦਾਰ ਜੀ ਨੇ ਕਿਹਾ, ਜੀ ਕਰੋ ਫਿਰ ਗੱਲ ਪੱਕੀ। ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗ ਪਿਆ। ਸੋਚਾਂ ਕਿਤੇ ਮੇਰੇ ਰਿਸ਼ਤੇ ਦੀ ਗੱਲ ਨਾ ਹੋ ਰਹੀ ਹੋਵੇ। ਮੇਰਾ ਸਰੀਰ ਕੰਬਣ ਲੱਗ ਪਿਆ ਤੇ ਨਾਲ ਹੀ ਮੈਂ ਬੈਠਕ ਦੇ ਬਾਹਰ ਮੰਜੀ ਤੇ ਬੈਠੀ ਦਾਦੀ ਦੀ ਬੁੱਕਲ ਵਿੱਚ ਜਾ ਲੁਕੀ। ਤਾਇਆ ਜੀ ਕਹਿੰਦੇ, ਠੀਕ ਹੈ ਸੁਖਦੇਵ ਸਿਉਂ, ਬੱਚੀ ਨੂੰ ਭੇਜ ਤਾਂ ਦੇਵਾਂਗੇ, ਪਰ ਪੂਰੇ 5 ਮੀਲ ਦੂਰ ਹੈ, ਰੋਜ਼-ਰੋਜ਼ ਕਿਵੇਂ ਜਾਵੇਗੀ? ਅੱਗੋਂ ਜਵਾਬ ਆਇਆ, ਜੀ ਰੋਜ਼ ਕਾਹਨੂੰ, ਬਸ ਪੇਪਰਾਂ ਦੇ ਟਾਈਮ ਭੇਜ ਦੇਣਾ, ਬਾਕੀ ਅਸੀਂ ਬੈਠੇ ਹਾਂ, ਤੁਸੀਂ ਫਿਕਰ ਕਾਹਤੋਂ ਕਰਦੇ ਹੋ? ਇੰਨੀ ਗੱਲ ਕਹਿ ਕੇ ਉਹ ਫਤਿਹ ਬੁਲਾ ਕੇ ਚਲੇ ਗਏ। ਕੁਝ ਕੁਝ ਤੇ ਮੇਰੀ ਸਮਝ ਵਿੱਚ ਆ ਗਿਆ ਸੀ, ਬਾਕੀ ਤਾਇਆ ਜੀ ਨੇ ਸਭ ਨੂੰ ਦੱਸਤਾ। ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਸੀ ਕਿ ਮੈਂ ਕਿੰਨੀ ਕਿਸਮਤ ਵਾਲੀ ਹਾਂ ਜੋ ਇਸ ਘਰ ਚੋਂ ਕਾਲਜ ਜਾਵਾਂਗੀ। ਪਰ ਅੱਜ ਤਾਇਆ ਜੀ ਨੂੰ ਕੀ ਹੋ ਗਿਆ ਸੀ? ਯਕੀਨ ਨਹੀਂ ਆਉਂਦਾ ਕਿ ਇਹ ਉਹੀ ਨੇ ਜੋ ਆਪ ਪਹਿਲੇ ਦਿਨ ਮੈਨੂੰ ਕਾਲਜ ਛੱਡ ਕੇ ਆਏ ਸੀ ਤੇ ਅੱਜ ਮੇਰੀ ਅੱਗੇ ਦੀ ਪੜ੍ਹਾਈ ਲਈ ਅੱਡ ਹੋਣ ਵਾਲੀਆਂ ਗੱਲਾਂ ਕਰ ਰਹੇ ਨੇ। ਸ਼ੁਕਰ ਹੈ ਬਾਬਾ ਜੀ ਦਾ, ਜਿਨ੍ਹਾਂ ਮੇਰੇ ਪਾਪਾ ਨੂੰ ਇੰਨੀ ਹਿੰਮਤ ਦਿੱਤੀ ਕਿ ਉਹ ਪਰਿਵਾਰ ਨਾਲ ਲੜ ਸਕੇ, ਉਹ ਵੀ ਮੇਰੇ ਲਈ, ਜੋ ਕਿ ਕਦੇ ਆਪਣੇ ਬਾਰੇ ਵੀ ਕੋਈ ਗੱਲ ਨਾ ਕਰ ਸਕੇ। ਸ਼ਾਇਦ ਮਾਂ ਵੀ ਤਾਂਹੀਓਂ ਪਾਪਾ ਨਾਲ ਲੜਦੀ ਰਹਿੰਦੀ ਸੀ। ਸੁਭਾਵਿਕ ਹੈ, ਜਿਹੜਾ ਬੰਦਾ ਆਪਣੇ ਜਾਂ ਆਪਣਿਆਂ ਲਈ ਸਟੈਂਡ ਨਹੀਂ ਲੈ ਸਕਦਾ, ਉਸ ਨੂੰ ਇੱਜ਼ਤ ਅਤੇ ਪਿਆਰ ਤੋਹਫ਼ੇ ਵਿੱਚ ਕਦੇ ਨਹੀਂ ਮਿਲਦੇ। ਇੱਜ਼ਤ ਤਾਂ ਜਨਾਬ ਆਪਣੇ ਹਿੱਸੇ ਦੀ ਸਭ ਨੂੰ ਆਪ ਕਮਾਉਣੀ ਪੈਂਦੀ ਹੈ। ਪਰ ਅੱਜ ਪਾਪਾ ਵਿੱਚ ਇੰਨੀ ਹਿੰਮਤ ਕਿੱਥੋਂ ਆ ਗਈ, ਜਿਸ ਦੇ ਮੂੰਹ ਦੇ ਵਿੱਚ ਜ਼ੁਬਾਨ ਹੀ ਨਹੀਂ ਸੀ।
ਅੱਜ ਇੱਕਦਮ ਇਹ ਸਭ ਕਿਵੇਂ ਹੋ ਗਿਆ? ਮੈਂ ਦੇਖ ਕੇ ਹੈਰਾਨ ਸੀ। ਦਾਦੀ ਦੱਸਦੀ ਸੀ ਕਿ ਤੇਰਾ ਪਿਓ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਪਰ ਤੇਰੇ ਤਾਇਆ ਜੀ ਨੇ ਉਸ ਦੀ ਕੋਈ ਪੇਸ਼ ਨਾ ਜਾਣ ਦਿੱਤੀ। ਤੇਰੇ ਦਾਦਾ ਜੀ ਦਾ ਸੁਭਾਅ ਵੀ ਬੜਾ ਬਹਿੜਾ, ਉੱਤੋਂ ਚਾਰ ਲੰਗੌੜ ਰੋਅਬ ਪਾਉਣ ਨੂੰ। ਬੂਟਾ ਤੇ ਜਿਵੇਂ ਸਹਿਮ ਹੀ ਗਿਆ ਸੀ। ਉੱਤੋਂ ਤੇਰੀ ਮਾਂ ਮਲਵੈਣ, ਸਾਰੇ ਇਸ ਤੋਂ ਡਰਦੇ, ਪਤਾ ਨਹੀਂ ਬਈ ਇਸ ਨੇ ਕਿੱਥੋਂ ਬੋਲਣਾ ਹੈ। ਹਾਂ, ਓਦਾਂ ਦਿਲ ਦੀ ਬਹੁਤ ਚੰਗੀ ਏ, ਬਸ ਬੋਲਣ ਲੱਗਿਆਂ ਨਾ ਅੱਗਾ ਪਿੱਛਾ ਤੇ ਨਾ ਹੀ ਆਇਆ ਗਿਆ ਵੇਖਦੀ। ਬੂਟਾ ਹਮੇਸ਼ਾ ਸਹਿਮਿਆ ਹੀ ਰਹਿੰਦਾ ਸੀ। ਸ਼ਾਇਦ ਇਸੇ ਕਰਕੇ ਉਹ ਵਕਤ ਤੋਂ ਪਹਿਲਾਂ ਹੀ ਜ਼ਿਆਦਾ ਸਿਆਣਾ ਹੋ ਗਿਆ ਸੀ। ਦਾਦੀ ਸਿਫਤਾਂ ਵੀ ਕਰਦੀ ਤੇ ਤਰਸ ਭਰੇ ਲਹਿਜੇ ਵਿੱਚ ਫਿਕਰਮੰਦ ਵੀ ਹੁੰਦੀ। ਮੈਨੂੰ ਚੰਗਾ ਵੀ ਲੱਗਦਾ ਤੇ ਅਜੀਬ ਵੀ। ਅੱਜ ਪਾਪਾ ਵਿੱਚ ਇੰਨੀ ਦਲੇਰੀ ਮੈਂ ਵੀ ਉਸ ਨੂੰ ਇੰਨਾ ਉੱਚਾ ਬੋਲਦਾ ਕਦੇ ਨਹੀਂ ਸੁਣਿਆ, ਜਿਵੇਂ ਉਹ ਮੇਰੇ ਵਿੱਚੋਂ ਗੁਆਚੇ ਹੋਏ ਬੂਟੇ ਨੂੰ ਲੱਭ ਰਹੇ ਹੋਣ। ਮੇਰੇ ਚਾਰੋਂ ਤਾਇਆ ਜੀ ਦੀਆਂ ਦੋ-ਦੋ ਕੁੜੀਆਂ ਤੇ ਇੱਕ ਮੁੰਡਾ ਸੀ। ਮੁੰਡੇ ਮਸਾਂ ਪਲੱਸ 2 ਤੱਕ ਪਹੁੰਚੇ ਸੀ, ਪਰ ਕੁੜੀਆਂ ਤੇ 10ਵੀਂ ਪਾਸ ਕਰਦਿਆਂ ਹੀ ਵਿਆਹੁੰਦੇ ਗਏ, ਜਿਵੇਂ ਵਿਚਾਰਿਆਂ ਸਿਰਫ ਵਿਆਹ ਕਰਨ ਵਾਸਤੇ ਹੀ ਮਾਪਿਆਂ ਨੇ ਜੰਮਿਆ ਸੀ। ਮੈਂ ਸਭ ਤੋਂ ਛੋਟੀ ਸੀ, ਭਾਵੇਂ ਪਾਪਾ ਦਾ ਵਿਆਹ ਨਿੱਕੀ ਉਮਰ 'ਚ ਹੋ ਗਿਆ ਸੀ, ਪਰ ਮੇਰਾ ਜਨਮ ਪੂਰੇ 12 ਸਾਲਾਂ ਬਾਅਦ ਹੋਇਆ ਸੀ। ਜਿੱਥੇ ਇੰਨੇ ਤਰਸੇਵੇਂ ਮਗਰੋਂ ਮਿਲੀ ਔਲਾਦ ਦੀ ਖੁਸ਼ੀ ਸੀ, ਉੱਥੇ ਹੀ ਕੁੜੀ ਹੋਣ ਦਾ ਖਮਿਆਜਾ ਵੀ ਤੇ ਭੁਗਤਣਾ ਪੈਣਾ ਸੀ। ਮਾਂ ਤੇ ਅੱਜ ਤੱਕ ਵੀ ਕਹਿ ਦਿੰਦੀ ਏ ਕਿ ਬਾਬਾ ਜੀ ਤੂੰ ਸਾਨੂੰ ਕੋਈ ਜੀਅ ਹੀ ਦੇ ਦਿੰਦਾ, ਭਲਾ ਕੁੜੀਆਂ ਦੀ ਪਹਿਲਾਂ ਕੋਈ ਕਮੀ ਸੀ ਇੱਥੇ? ਮੈਂ ਸੋਚਣਾ ਕਿ ਅਸੀਂ ਕੁੜੀਆਂ ਜੀਆਂ ਵਿੱਚ ਨਹੀਂ ਆਉਂਦੀਆਂ। ਜਦੋਂ ਕਦੇ ਦਾਦੀ ਨੂੰ ਪੁੱਛਣਾ, ਦਾਦੀ ਵੀ ਹੱਸ ਕੇ ਟਾਲ ਦੇਣਾ। ਖੈਰ, ਕੁਝ ਵੀ ਹੋਵੇ, ਅੱਜ ਪਾਪਾ ਨੇ ਸਾਰਿਆਂ ਨੂੰ ਕਹਿ ਦਿੱਤਾ, ਤੁਹਾਡੇ ਕੱਲੇ-ਕੱਲੇ ਬੱਚੇ ਦੇ ਪੜ੍ਹਾਈ ਜੋੜ ਦੇ ਬਰਾਬਰ ਮੇਰੀ ਰਾਣੋ ਇਕੱਲੀ ਪੜ੍ਹੇਗੀ। ਦੁਨੀਆ ਦੀ ਕੋਈ ਤਾਕਤ ਇਸ ਨੂੰ ਪੜ੍ਹਨੋਂ ਰੋਕ ਨਹੀਂ ਸਕਦੀ। ਇਹ ਮੇਰਾ ਗਰੂਰ ਹੈ, ਇਹ ਮੇਰਾ ਮਾਣ ਹੈ। ਇਹ ਜਿੱਥੋਂ ਤੱਕ ਕਹੇਗੀ ਉੱਥੋਂ ਤੱਕ ਪੜ੍ਹਾਵਾਂਗਾ, ਚਾਹੇ ਇਸ ਲਈ ਮੈਨੂੰ ਆਪਣੇ ਆਪ ਨੂੰ ਗਹਿਣੇ ਨਾ ਪਾਉਣਾ ਪੈ ਜੇ। ਇਹ ਸਭ ਪਾਪਾ ਮੇਰੇ ਦਾਦਾ ਜੀ ਅਤੇ ਤਾਇਆ ਜੀ ਨੂੰ ਕਹਿ ਰਹੇ ਸਨ। ਪਿੱਛੋਂ ਦੱਬੀ ਹੋਈ ਆਵਾਜ਼ ਵਿੱਚ ਮਾਂ ਕਹਿ ਰਹੀ ਸੀ, ਅੱਜ ਇਹਦੇ ਵਿੱਚ ਇੰਨੀ ਹਿੰਮਤ ਕਿੱਥੋਂ ਆ ਗਈ? ਜੇ ਸਮਾਂ ਰਹਿੰਦਿਆਂ ਇਹ ਇਹਨਾਂ ਦੇ ਛਿੱਤਰਾਂ ਥੱਲੋਂ ਨਿਕਲਿਆ ਹੁੰਦਾ ਤੇ ਮੇਰਾ ਹਰਨਾਮ ਮੇਰੀ ਕੁੱਖ 'ਚ ਦਵਾਈ ਖੁਣੋਂ ਨਾ ਮਰਦਾ। ਮਾਂ ਦੇ ਮੂੰਹੋਂ ਆਪ ਮੁਹਾਰੇ ਹੀ ਨਿਕਲਿਆ, ਚਲੋ ਦੇਰ ਆਏ ਪਰ ਦਰੁਸਤ ਆਏ।